ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਪ੍ਰੈਸ ਰਿਪੋਰਟਰ ਵਿੱਕੀ ਖੱਤਰੀ ਔਰ ਕੈਮਰਾਮੈਨ ਪਵਨ ਕੁਮਾਰ ਦੇ ਨਾਲ। ਬੀਜੇਪੀ ਦੀ ਸਰਕਾਰ ਦਿੱਲੀ ਵਿੱਚ ਬਣੀ ਬਣ ਜਾ ਰਹੀ ਹੈ ਬਹੁਤ ਬਹੁਮਤ ਨਾਲ। ਇਸ ਕਰਕੇ ਆਪਾਂ ਮੰਡਲ ਸ਼ਾਹਕੋਟ ਵਿੱਚ ਪਹੁੰਚੇ ਹਾਂ, ਮੰਡਲ ਪ੍ਰਧਾਨ ਸੰਜਮ ਮੈਸਨ ਕੋ। ਹਾਂਜੀ ਮੈਸਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਭਾਰਤ, ਜੈ ਹਿੰਦ। ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਮੋਦੀ ਜੀ ਦੀ ਇਸ ਇਤਿਹਾਸਕ ਜਿੱਤ ਤੇ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਇਹ ਜਿਹੜੀ ਇੱਕ ਪਰਤਰਫਾ ਜਿੱਤ ਹੋਈ ਆ, ਦਿੱਲੀ ਦੇ ਲੋਕਾਂ ਨੇ ਜਿੱਤ ਦਿਵਾਉਣ ਤੇ ਮਤਲਬ ਦਾ ਇਹ ਮਤਲਬ ਆ ਕਿ ਸੱਚਾਈ ਦੀ ਜਿੱਤ ਹੋਈ ਆ। ਕੇਜਰੀਵਾਲ ਝੂਠ ਦੀ ਸਰਕਾਰ ਸੀ, ਲੋਕਾਂ ਨੇ ਉਹਨੂੰ ਮੌਕਾ ਦੇ ਕੇ ਦੇਖਿਆ, ਪਰ ਉਹ ਕਿਸੇ ਆਪਣੇ ਵਾਅਦੇ ਤੇ ਪੂਰਾ ਨਹੀਂ ਨਿਕਲੀ। ਸਿਰਫ ਉਹ ਗਰੰਟੀ ਕਾਗਜ਼ਾਂ ਤੱਕ ਹੀ ਰਹੀ ਹੈ, ਕਾਗਜ਼ਾਂ ਚੋਂ ਬਾਹਰ ਹੀ ਨਹੀਂ ਨਿਕਲੀ। ਪਰ ਸਾਡੇ ਮੋਦੀ ਜੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਦਿੱਲੀ ਵਾਸੀਆਂ ਨੇ ਮੋਦੀ ਜੀ ਤੇ ਵਿਸ਼ਵਾਸ ਦਿਵਾਇਆ ਵਾ ਤੇ ਭਾ- ਭਾਜਪਾ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਵਾ। ਤੇ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਮੰਡਲ ਪ੍ਰਧਾਨ ਸ਼ਾਹਕੋਟ ਹੋਣ ਦੇ ਨਾਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅਤੇ ਇਸੇ ਖੁਸ਼ੀ ਦੇ ਵਿੱਚ ਅਸੀਂ ਸ਼ਾਹਕੋਟ ਦੇ ਮੇਨ ਬਾਜ਼ਾਰ ਦੇ ਵਿੱਚ ਸਮੂਹ ਭਾਜਪਾ ਆਗੂਆਂ ਨੇ ਖੁਸ਼ੀ ਦੇ ਵਿੱਚ ਭੰਗੜੇ ਪਾਏ, ਲੱਡੂ ਵੰਡੇ ਅਤੇ ਸਮੂਹ ਸ਼ਹਿਰ ਵਾਸੀਆਂ ਨੂੰ, ਬਾਜ਼ਾਰ ਵਾਸੀਆਂ ਨੂੰ, ਭਾਜਪਾ ਵਰਕਰਾਂ ਨੂੰ ਲੱਖ ਲੱਖ ਵਧਾਈ ਦਿੱਤੀ। ਅਤੇ ਇਸ ਦੇ ਨਾਲ ਹੀ ਮੈਂ ਮੋਦੀ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਜੋ ਉਹਨਾਂ ਨੇ ਦੇਸ਼ ਦੀ ਤਰੱਕੀ ਦੇ ਲਈ ਅਹਿਮ ਕੰਮ ਕੀਤਾ। ਤੇ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦਾ ਹਾਂ, ਭਾਜਪਾ ਜੋ ਕਹੇਗੀ ਉਹ ਕਰਕੇ ਦਿਖਾਏਗੀ। ਦਿੱਲੀ 'ਚ ਜਿਹਨਾਂ ਮੁੱਦਿਆਂ ਤੇ ਬੀਜੇਪੀ ਜਿੱਤੀ ਆ, ਉਹ ਮੁੱਦੇ ਸਭ ਤੋਂ ਪਹਿਲਾਂ ਹੱਲ ਕੀਤੇ ਜਾਣਗੇ। ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਇਹ ਝਾੜੂ ਵਾਲਿਆਂ ਦੀ ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ, ਇਹ ਸਿਰਫ ਤੇ ਸਿਰਫ ਇੱਕ ਲਿਫਾਫਾ ਵਾ। ਇਹਨਾਂ ਦੇ ਝੁਮਲੇਬਾਜ਼ੀ ਚ ਆਉਣ ਦੀ ਲੋੜ ਨਹੀਂ। ਆਓ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ, ਪੰਜਾਬ ਦੇ ਵਿੱਚ ਆਪਾਂ ਵੱਧ ਤੋਂ ਵੱਧ ਨਾਲ ਜੁੜ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਲੈ ਕੇ ਆਈਏ, ਜਿਸ ਦੇ ਨਾਲ ਪੰਜਾਬ ਵੀ ਬਾਕੀਆਂ ਸਟੇਟਾਂ ਦੇ ਵਾਂਗੂ ਅੱਗੇ ਵੱਧ ਸਕੇ ਤੇ ਕਦਮ ਨਾਲ ਕਦਮ ਤੇ ਕੰਧੇ ਨਾਲ ਕੰਧਾ ਮਿਲਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ। ਜੈ ਸ਼੍ਰੀ ਰਾਮ, ਜੈ ਭਾਰਤ, ਜੈ ਹਿੰਦ।